ਇੱਥੇ ਸ਼ੁਰੂ ਹੋਈ ਹਾਈ ਕੋਰਟ ਦੇ ਵਿੱਚ, ਮੈਂ ਉਨੱਤੀ ਨੂੰ ਜਾਊਂਗਾ। ਹੁਣ ਆਈਏ ਆਪਾਂ ਜਿਹੜੀ ਇਹਦੀ ਬੱਸ ਸਟੈਂਡ ਵਾਲੇ ਮੁੱਦੇ, ਬੱਸ ਸਟੈਂਡ ਵਾਲੇ ਮੁੱਦੇ ਤੇ ਵੀ ਆਪਾਂ ਕਾਨੂੰਨੀ, ਦੇਖੋ ਮੈਂ
ਝੂਠਾ ਬਾਹਰ ਭੇਜਿਆ ਤਾਂ ਹੁਣ ਇਹ ਮੁੱਦੇ ਤੇ ਤੁਸੀਂ ਉਦੋਂ ਗਏ ਸੀ?
ਇਹ ਤਾਂ ਹੁਣ ਸੜਕਾਂ ਦਿੱਤੇ ਮਲਬਾ ਭਰ ਦਾ ਬੜਾ ਸੜਕ ਉਹ ਉੱਥੇ ਵੀ ਉਹ ਦੇਖੋ।
ਸਹੀ ਬੋਲੀ। ਦੇਖੋ, ਹਾਈਵੇ ਸੀਗਾ, ਹਾਈਵੇ ਤੇ ਅਸੀਂ ਪਹਿਲਾਂ ਕੀ ਹਾਲ ਹੁੰਦਾ ਸੀ, ਅੱਜ ਦੇਖ ਲਓ।
ਉਹ ਪੱਥਰ ਦੀ ਫੋਟੋ ਲੈ ਲਓ।
ਆ ਪੱਥਰ ਦੀ ਫੋਟੋ ਲੈ ਲਈ, ਉਹ ਦੇਖੋ ਪ੍ਰਵੀਨ ਵਾਲ ਲੱਗ ਗਿਆ। ਕੋਈ ਸੜਕ ਤੇ ਜਮਾ ਉੱਲੀ ਭੋਰਾ ਨਹੀਂ ਹੈਗੀ ਮਾੜਾ।
ਮੈਂ ਬੱਸ ਸਾਰੀਆਂ ਕਮੇਟੀਆਂ ਜਿੰਨੇ ਵੀ ਆ ਗਏ, ਉਹਨਾਂ ਦੀ ਲੈਣੇ ਸਹਿਮਤੀ ਗੱਲ ਕੀਤੀ, ਉਹ ਸਹਿਮਤੀ ਲੈ।
ਰਾਜਾ ਹੋਵੈ ਬੈਠਾ, ਕਉ ਸਿਮਟ ਭਇਓ ਸ਼ੰਕਰ ਕੈਠਾ। ਸਿਗਰੀ ਸ੍ਰਿਸ਼ਟ ਮੰਤਰੀ ਭੂਪਤ ਬਾਜੇ, ਨਾਥ ਵਾਜ ਚਰਿਤਰ ਸਮਾਪਤ ਮਸਤ।
ਉਹ ਠੇਕਾ ਦਿੱਤਾ ਹੋਇਆ ਸੜਕ ਦਾ, ਕਹਿੰਦਾ ਇਹ ਬੰਦ ਦਾ ਕੋਈ ਪੱਕਾ ਨਹੀਂ ਪਤਾ। ਤੁਹਾਡਾ ਬੱਸ ਸਟੈਂਡ ਲਿਆਉਂਦੇ ਆ, ਕੋਈ ਸੁਣਵਾਈ ਨਹੀਂ ਹੁੰਦਾ।
ਕੋਈ ਸੁਣਵਾਈ ਨਹੀਂ ਹੈਗੀ, ਉਹਨਾਂ ਨੂੰ ਵੀ ਕਹੀਦਾ।
ਜਿਹੜੀਆਂ ਬੇਸਿਕ ਜਿਹੜੀਆਂ ਬੇਸਿਕ ਚੀਜ਼ਾਂ ਜਿੰਨੀ ਕਿ ਮੈਨੂੰ ਸਮਝ ਹੈ, ਚਲੋ ਰੋਜ਼ਗਾਰ ਤਾਂ ਰੋਜ਼ਗਾਰ ਖਰਾਬ ਹੋਊਗਾ ਜਿਹੜਾ ਕਸਟਮਰ ਦਾ ਇਹ ਮੋੜ ਮੰਡੀ ਦੇ ਬੱਸ ਸਟੈਂਡ ਤੋਂ ਆਉਣੋਂ ਹਟ ਗਿਆ, ਜਿਹਦੀ ਮਜਬੂਰੀ ਆ ਉਹਦਾ ਆਉਣਾ ਪੈਂਦਾ।
ਬਣਾਤਾ ਜੀ ਮੋੜ ਮੰਡੀ।
ਪੰਦਰਾਂ ਵੀਹ ਮਿੰਟ ਮੀਂਹ ਪੈ ਜੇ ਫਿਰ ਜਮੇ। ਨਹੀਂ ਮੈਂ ਦੇਖਿਆ। ਅੱਛਾ, ਹੁਣ ਸੀਵਰੇਜ ਵਾਲੇ ਮੁੱਦੇ ਤੇ ਸੀਵਰੇਜ ਵਾਲੇ ਮੁੱਦੇ ਤੇ ਜਦੋਂ ਮੈਂ ਬੈਠਾ ਸੀ ਨਾ, ਸਾਰਿਆਂ ਨੇ ਸਾਥ ਦਿੱਤਾ ਪੰਜਾਬ ਨਹੀਂ ਗੱਲਾਂ ਪਤਾ ਲੱਗਦੀਆਂ। ਮੈਨੂੰ ਹੁੰਦਾ ਵੀ ਹਰ ਗੱਲ 'ਚ ਨਾ ਰਾਜਨੀਤੀ ਨਾ ਕਰੀਏ। ਹੁਣ ਮੈਂ ਵੀ ਪਜਾਮਾ ਤਾਂ ਕਢਾ ਲੈਂਦਾ ਇੱਥੇ ਪਾਣੀ 'ਚ ਖੜ੍ਹ।
ਕੀ ਨਾਮ ਆ ਬਾਈ ਜੀ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ, ਮੌੜ ਮੰਡੀ ਦੇ ਰਹਿਣ ਵਾਲੇ ਆ ਜੀ।
ਇੱਥੇ ਕੰਮ ਕਿੱਥੇ, ਦੁਕਾਨ ਆ ਤੁਹਾਡੀ ਕੋਈ?
ਇੱਥੇ ਬ- ਬੱਸ ਸਟੈਂਡ ਦੇ ਉੱਪਰ ਦੁਕਾਨ ਦਾ ਕੰਮ ਕਰਦੇ ਹਾਂ।
ਅੱਛਾ, ਇਹ ਕਿਉਂ ਨਹੀਂ ਬੱਸਾਂ ਆ ਰਹੀਆਂ, ਇਹਦਾ ਕਾਰਨ ਕੀ ਹੈ ਜੀ?
ਕਾਰਨ ਮੇਨ ਤਾਂ ਜੀ ਸੜਕ ਟੁੱਟੀ ਹੋਈ ਹੈ, ਸੜਕ ਦਾ ਬੁਰਾ ਹਾਲ ਆ ਜੀ। ਪਾਣੀ ਖੜ ਜਾਂਦਾ ਜਿੱਥੋਂ ਬਾਰਿਸ਼ ਆਉਂਦੀ ਹੈ, ਬਿਨਾਂ ਬਾਰਿਸ਼ ਤੋਂ ਵੀ ਸੀਵਰੇਜ ਦਾ ਪਾਣੀ ਖੜਾ ਰਹਿੰਦਾ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਪੈਦਲ ਚੱਲਣ ਵਾਲਿਆਂ ਨੂੰ ਵੀ ਮਤਲਬ ਪਰੇਸ਼ਾਨੀ ਹੋ ਰਹੀ ਹੈ।
ਤੁਸੀਂ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਨਹੀਂ ਪਹਿਲਾਂ?
ਦਿੱਤਾ ਹੋਇਆ ਜੀ, ਦੋ ਵਾਰ ਮੇਰੇ ਕੋਲ ਸਰਜੀਤ ਸਾਹਿਬ ਨੂੰ ਦੇ ਕੇ ਆਏ ਜੀ ਉੱਥੇ, ਇੱਥੇ ਵੀ ਜਾ ਕੇ ਆਏ ਜੀ ਨਗਰ ਕੌਂਸਲ ਦੇ ਵਿੱਚ ਵੀ, ਇੱਥੇ ਵੀ ਇਹਨਾਂ ਨਾਲ ਹੋਈ ਹੈ ਜੀ ਗੱਲਬਾਤ। ਡੀ ਸਾਹਿਬ ਕੋਲ ਵੀ ਜਾ ਕੇ ਆਏ ਜੀ, ਮੰਗ ਪੱਤਰ ਦੇ ਕੇ ਆਏ ਜੀ ਉਹਨਾਂ ਨੂੰ।
ਨੌ।
ਹਾਂ ਬਾਈ, ਤੁਹਾਡਾ?
ਮੇਰਾ ਨਾਮ ਦੀਪਕ ਕੁਮਾਰ ਹੈ ਜੀ।
ਇਹ ਬੱਸ ਸਟੈਂਡ ਦੇ ਬਾਰੇ ਕੀ ਕਹਿਣਾ ਤੁਹਾਡਾ ਜਿਹੜੀ ਦੁਕਾਨ ਦਾ?
ਹਾਂਜੀ, ਬੱਸ ਸਟੈਂਡ ਇਹ ਤਕਰੀਬਨ ਇੱਕ ਤਰੀਕ ਤੋਂ ਜੀ ਇਹ ਕੈਂਚੀ ਤੇ ਚਲਾ ਗਿਆ ਜੀ। ਬਿਨਾਂ ਸੇ ਚੀਜ਼ ਤੋਂ ਦੁਕਾਨਦਾਰ ਬਹੁਤ ਦੁਖੀ ਹਨ। ਇਸ ਲਈ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਨੌ ਤਰੀਕ ਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀ ਵੀ ਬੱਸ ਸਟੈਂਡ ਦੁਬਾਰਾ ਬੱਸ ਬੱਸ ਸਟੈਂਡ ਤੇ ਲਿਆਂਦਾ ਲਿਆਂਦੀਆਂ ਜਾਣ ਬੱਸਾਂ, ਪਰ ਉਹਨਾਂ ਨੇ ਡੀਸੀ ਸਾਹਿਬ ਨੇ ਅੱਜ ਗਿਆਰਾਂ ਦਿਨ ਹੋ ਗਏ ਕੋਈ ਸੁਣਵਾਈ ਨਹੀਂ ਦਿੱਤੀ। ਇਸ ਲਈ ਅਸੀਂ ਦੁਕਾਨਦਾਰ ਨੇ ਉਹਨਾਂ ਨੂੰ ਦੁਬਾਰਾ ਕੱਲ੍ਹ ਨੂੰ ਮਿਲਣ ਹੀ ਸੋਚਿਆ। ਉਹਨਾਂ ਨੂੰ ਮਿਲ ਕੇ ਇਹ ਕਵਾਂਗੇ ਜੀ, ਸਾਡਾ ਜੇ ਇਹ ਹੱਲ ਨਾ ਹੋਇਆ, ਅਸੀਂ ਚੌਵੀ ਤਰੀਕ ਨੂੰ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ ਜੀ।
ਪਹਿਲਾਂ ਵੀ ਬੱਸ ਸਟੈਂਡ ਗਿਆ ਹੈ?
ਪਹਿਲਾਂ ਵੀ ਪਿਛਲੇ ਸਾਲ ਤੋਂ ਹੀ ਇਹ ਪਲੈ- ਚੱਲਦਾ ਆ ਰਿਹਾ ਜੀ। ਕਦੇ ਇੱਥੇ ਪੰਦਰਾਂ ਦਿਨ ਆ ਜਾਂਦਾ ਹੈ, ਮਹੀਨੇ ਲਈ ਬਾਹਰ ਚਲਾ ਜਾਂਦਾ ਜੀ। ਇਸ ਲਈ ਦੁਕਾਨਦਾਰ ਬਹੁਤ ਦੁਖੀ ਹੈ, ਇੱਕ ਸਾਲ ਹੋ ਗਿਆ ਪ੍ਰੋਪਰ ਜੀ।
ਇਹ ਕੀ ਕਾਰਨ ਹੈ, ਕਿਉਂ ਲੈ ਕੇ ਜਾਂਦੇ ਇਹ?
ਕਾਰਨ ਦਾ ਸੜਕਾਂ ਬਹੁਤ ਖਰਾਬ ਹੈ ਜੀ, ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ। ਸੜਕਾਂ ਖਰਾਬ ਹੈ, ਪੈਸੇ ਚਲੋ ਇੱਕ ਇੱਕ ਕੋਨ- ਤਿੰਨ ਕੋਨੀ ਤੋਂ ਤਿੰਨ ਕੋਨੀ ਤੋਂ ਸੜਕਾਂ ਠੀਕ ਹੈ, ਬੱਸ ਸਟੈਂਡ ਉਧਰ ਦੇ ਉਧਰ ਦੀ ਵੀ ਆ ਜਾ ਸਕਦਾ ਹੈ, ਪਰ ਸਰਕਾਰ ਦਾ ਕੁਛ ਇਸ ਵੱਲ ਕੋਈ ਧਿਆਨ ਨਹੀਂ ਹੈਗਾ ਜੀ।
ਕੀ ਨਾਮ ਹੈ ਬਾਈ ਜੀ?
ਰਜੀਵ ਕੁਮਾਰ ਜੀ।
ਕੀ ਕੰਮ ਕਰਦੇ ਹੋ ਜੀ?
ਜਨਰਲ ਸਟੋਰ ਦਾ ਕੰਮ ਹੈ ਜੀ।
ਕਿੱਥੇ?
ਬੱਸ ਸਟੈਂਡ ਰੋਡ ਤੇ ਜੀ।
ਅੱਛਾ, ਕੀ ਕਾਰਨ ਤੁਸੀਂ ਅਹ, ਧਰਨਾ ਲਾਉਂਦੇ ਹੋ?
ਧਰਨਾ ਲਾਉਣ ਦੀ ਜੀ ਬੱਸਾਂ ਦਾ ਮੁੱਦਾ ਜੀ ਮੇਨ ਜੀ। ਬੱਸ ਸਟੈਂਡ ਬਾਹਰ ਚਲਾ ਜਾਂਦਾ ਹੈ, ਪਿਛਲੇ ਸਾਲ ਵੀ ਬਾਹਰ ਚਲਾ ਗਿਆ ਸੀ, ਅੱਜ ਕੀ ਫਿਰ ਬਾਹਰ ਲੈ ਗਏ, ਆਪਦੀ ਮਰਜ਼ੀ ਨਾਲ ਲੈ ਜਾਂਦੇ ਨੇ ਜੀ। ਸੜਕਾਂ ਦਾ ਮੇਨ ਮੁੱਦਾ ਜੀ, ਸੜਕਾਂ ਗੌਰਮੈਂਟ ਠੀਕ ਨਹੀਂ ਕਰ ਰਹੀ। ਪਿਛਲੇ ਸਾਲ ਵੀ ਸੜਕਾਂ ਕਰਕੇ ਖਰਾਬ ਕਰਕੇ ਅੱਡਾ ਬਾਹਰ ਚਲਾ ਗਿਆ ਸੀ, ਉਦੋਂ ਵੀ ਧਰਨਾ ਲਾ ਕੇ ਅੰਦਰ ਲਿਆਂਦਾ ਗਿਆ ਸੀ। ਜਿਹੜਾ ਐਤਕੀ ਵੀ ਸੜਕਾਂ ਖਰਾਬ ਕਰਕੇ ਚਲਾ ਗਿਆ, ਉਹਨਾਂ ਨੂੰ ਕਿਹਾ ਵੀ ਬਾਨਵੇਂ ਚਲਾ ਲਓ, ਬਾਨਵੇਂ ਦੀ ਇੱਕ ਸੜਕ ਸਹੀ ਹੈ, ਤਿੰਨ ਕੋਣੀ ਤੋਂ ਆਉਣ ਵਾਲੀ ਸੜਕ ਸਹੀ ਹੈ, ਪਰ ਉਹਨਾਂ ਨੇ ਸਾਡੀ ਗੱਲ ਮੰਨੀ ਨਹੀਂ। ਅਸੀਂ ਫਿਰ ਉਹ ਤੋਂ ਬਾਅਦ ਡੀ ਸੀ ਸਾਹਿਬ ਕੋਲ ਵੀ ਗਏ, ਉਹਨਾਂ ਨੂੰ ਲੈਟਰ ਦੇ ਕੇ ਆਏ ਨੌ ਤਰੀਕ ਨੂੰ ਵੀ ਸਾਡੀ ਕੋਈ ਸੁਣਵਾਈ ਕਰੋ, ਸਾਡੇ ਨਾਲ ਧੱਕਾ ਹੋ ਰਿਹਾ। ਪਿਛਲੇ ਸਾਲ ਵੀ ਚਾਰ ਪੰਜ ਮਹੀਨੇ ਬੱਸ ਸਟੈਂਡ ਬਾਹਰ ਰਿਹਾ, ਸਾਨੂੰ ਨੁਕਸਾਨ ਹੁੰਦਾ ਹੈ। ਕਿਰਾਏ ਵਾਲੇ ਦੁਕਾਨਦਾਰਾਂ, ਛੋਟਾ ਦੁਕਾਨਦਾਰ ਆ ਸਾਰਾ, ਇੱਥੇ ਟਾਈਮ ਨਹੀਂ ਪਾਸ ਕਰਨਾ ਔਖਾ ਹੈ, ਰਾਹਗੀਰਾਂ ਨੂੰ ਔਖਾ ਹੋ ਰਿਹਾ ਹੈ, ਸਵਾਰੀ ਨੂੰ ਔਖਾ ਹੋ ਰਿਹਾ ਹੈ। ਪਰ ਡੀਸੀ ਸਾਹਿਬ ਨੇ ਆ ਲਾ ਲਓ ਜੀ ਅੱਜ ਵੀਹ ਤਰੀਕ ਹੋ ਗਈ, ਕੋਈ ਕਾਰਵਾਈ ਨਹੀਂ ਕਰੀ, ਕੋਈ ਸੁਣਵਾਈ ਨਹੀਂ। ਹੁਣ ਅਸੀਂ ਕੱਲ੍ਹ ਨੂੰ ਦੁਬਾਰੇ ਫਿਰ ਡੀਸੀ ਸਾਹਿਬ ਕੋਲ ਜਾਣ ਦੀ ਸੋਚੀ ਹੈ ਵੀ ਇੱਕ ਵਾਰ ਉਹਨਾਂ ਨੂੰ ਅਲਟੀਮੇਟਮ ਦੇ ਦਈਏ ਵੀ ਭਾਈ ਸਾਡੀ ਸੁਣਵਾਈ ਕਰੋ, ਨਹੀਂ ਅਸੀਂ ਫਿਰ ਚੌਵੀ ਤਰੀਕ ਫਾਈਨਲ ਕਰੀਏ ਜੀ ਧਰਨੇ ਵਾਸਤੇ। ਚੌਵੀ ਨੂੰ ਅਸੀਂ ਧਰਨਾ ਲਾਵਾਂਗੇ।
ਅਣਮਿੱਥੇ ਸਮੇਂ ਵਾਸਤੇ ਲਾਉਂਗੇ?
ਅਣਮਿੱਥੇ ਸਮੇਂ ਵਾਸਤੇ।
ਕਿਹੜੀ ਜਗ੍ਹਾ ਤੇ ਲਾਉਂਗੇ?
ਰਾਮਨਗਰ ਚੌਂਕ ਤੇ ਕੈਂਚੀਆਂ ਤੇ, ਰਾਮਨਗਰ ਕੈਂਚੀਆਂ ਤੇ।
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ, ਅੱਜ ਆਪ ਸਭ ਦੇ ਮੀਡੀਆ ਰਾਹੀਂ ਸਨਮੁਖ ਹੋ ਰਿਹਾ। ਮਤਲਬ ਮੈਨੂੰ ਪੱਤਰਕਾਰ ਵੀਰਾਂ ਨੂੰ ਇਹ ਦੱਸਦੇ ਵੀ ਸ਼ਰਮ ਆਉਂਦੀ ਹੈ ਵੀ ਜੋ ਮੁੱਦਾ ਮੰਡੀ ਵਾਲੇ ਹੁਣ ਸੁਣ ਸੁਣ ਕੇ ਅੱਕ ਚੁੱਕੇ ਨੇ, ਚੱਕ ਚੁੱਕੇ ਅੱਕ ਚੁੱਕੇ ਨੇ, ਉਹ ਹੁਣ ਵਿਰੋਧ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਤੇ ਇੱਥੋਂ ਦੇ ਨੁਮਾਇੰਦਿਆਂ ਨੂੰ ਭੁਗਤਣਾ ਪਊਗਾ। ਕਾਰਨ ਉਹਦਾ ਇਹ ਹੈ ਵੀ ਸੀਵਰੇਜ ਦਾ ਮੁੱਦਾ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਜਿਹਨੂੰ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮੇਰੇ ਵੱਲੋਂ ਜਨਹਿਤ ਯਾਚਿਕਾ ਪਾ ਕੇ ਚੱਕਿਆ ਗਿਆ ਹੈ। ਅੱਠ ਦਿਨ ਦੀ ਭੁੱਖ ਹੜਤਾਲ ਵੀ ਕਰੀ ਗਈ। ਉਸੇ ਦੇ ਨਾਲ ਇੰਟਰਕਨੈਕਟਡ ਮੁੱਦਾ ਜਿਹੜੇ ਅਸੀਂ ਇੱਥੇ, ਤੁਸੀਂ ਪਿੱਛੇ ਜੇ ਕੈਮਰਾ ਘੁਮਾਓ ਤਾਂ ਅਸੀਂ ਬੱਸ ਸਟੈਂਡ ਦੇ ਸਾਹਮਣੇ ਖੜੇ ਹਾਂ ਮੌੜ ਮੰਡੀ ਦੇ। ਇੱਥੇ ਸੜਕ ਦਾ ਬੁਰਾ ਹਾਲ ਹੈ, ਦੁਕਾਨਦਾਰੀ ਪੰਜਾਹ ਪੈਸੇ ਵੀ ਨਹੀਂ ਰਹਿ ਗਈ, ਕਸਟਮਰ ਬਾਹਰ ਜਾਣ ਲੱਗ ਗਏ ਨੇ ਤੇ ਸੜਕਾਂ ਦਾ ਬੁਰਾ ਹਾਲ ਹੈ, ਦੁਕਾਨਾਂ ਦੇ ਵਿੱਚ ਪਾਣੀ ਜਾ ਰਿਹਾ ਹੈ। ਸਹੂਲਤ ਦੇਣ ਦੀ ਬਜਾਏ ਨਗਰ ਕੌਂਸਲ ਨੇ ਤੇ ਸਰਕਾਰ ਨੇ ਇਹਨਾਂ ਨੂੰ ਹੋਰ ਜਿਹੜਾ ਹੈਗਾ ਬੇਰੁਜ਼ਗਾਰ ਕਰਨ ਲਈ ਤੇ ਇਹਨਾਂ ਦੀ ਰੋਟੀ ਤੇ ਲੱਤ ਮਾਰਨ ਲਈ ਹੁਣ ਬੱਸ ਅੱਡੇ ਨੂੰ ਬਾਹਰ ਲਿਜਾਣ ਦਾ ਪ੍ਰੋਗਰਾਮ ਬਣਾਇਆ।
ਸਾਰੀਆਂ ਸਾਰੀਆਂ ਸੰਸਥਾਵਾਂ ਸਾਰੀਆਂ ਸੰਸਥਾਵਾਂ ਨੇ ਜਿਹੜਾ ਇਹਦਾ ਵਿਰੋਧ ਕੀਤਾ ਹੈ ਤੇ ਅੱਜ ਅਸੀਂ ਵੀ ਆਪਣਾ ਰੋਸ ਤੇ ਵਿਰੋਧ ਜ਼ਾਹਰ ਕਰਨ ਲਈ ਇੱਥੇ ਆਏ ਹਾਂ। ਕੱਲ੍ਹ ਨੂੰ ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਮਾਣਯੋਗ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੁੜ ਮੰਗ ਪੱਤਰ ਦਿੱਤਾ ਜਾਵੇਗਾ। ਉਹਨਾਂ ਨੂੰ ਪਹਿਲਾ ਮੰਗ ਪੱਤਰ ਇਹਨਾਂ ਵੱਲੋਂ ਇੱਥੋਂ ਦੇ ਜਿਹੜੇ ਦੁਕਾਨਦਾਰ ਭਰਾ ਨੇ, ਸਾਡੇ ਮੌੜ ਮੰਡੀ ਦੇ ਸ਼ਹਿਰ ਦੇ ਵਸਨੀਕ ਨੇ, ਨੌਂ ਤਰੀਕ ਨੂੰ ਦਿੱਤਾ ਗਿਆ ਸੀ। ਅੱਜ ਤੱਕ ਉਹਦੇ ਤੇ ਕੋਈ ਗੌਰ ਨਹੀਂ ਕੀਤਾ ਗਿਆ। ਉਹਨਾਂ ਨੂੰ ਕੱਲ੍ਹ ਚੇਤਾਵਨੀ ਦੇ ਨਾਲ ਨਾਲ ਅਸੀਂ ਇਸ ਗੱਲ ਨਾਲ ਆਗਾਹ ਕਰਾ ਦੇਵਾਂਗੇ ਵੀ ਆਉਣ ਵਾਲੀ ਚੌਵੀ ਤਰੀਕ ਨੂੰ ਪੰਦਰਾਂ ਦਿਨ ਹੋ ਜਾਣਗੇ ਸਾਡੇ ਵੱਲੋਂ ਆਪਣੀ ਜਿਹੜੀ ਹੈ ਸਮੱਸਿਆ ਰੱਖੇ ਹੋਏ। ਜੇ ਉਹਦਾ ਹੱਲ ਨਹੀਂ ਹੁੰਦਾ ਤਾਂ ਜਨਤਕ ਤੌਰ ਤੇ ਰੋਹ ਨੂੰ ਵਧਾਉਂਦੇ ਹੋਇਆਂ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਹੈ ਬਾਜ਼ਾਰ ਬੰਦ ਦੀ ਕਾਲ ਦੇਵਾਂਗੇ ਅਤੇ ਨਾਲ ਹੀ ਇੱਕ ਰੋਸ ਧਰਨਾ ਅਣਮਿੱਥੇ ਸਮੇਂ ਲਈ ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਇਸ ਮੁੱਦੇ ਨੂੰ ਹੱਲ ਕਰਨ ਲਈ ਰੱਖਿਆ ਜਾਊਗਾ ਤੇ ਸਾਡਾ ਪੂਰਨ ਸਮਰਥਨ ਤੇ ਵੱਖ-ਵੱਖ ਪਿੰਡਾਂ ਦਾ ਤੇ ਇਸ ਇਲਾਕੇ ਦਾ ਪੂਰਨ ਸਮਰਥਨ ਸਾਡੀ ਮੌੜ ਮੰਡੀ ਨੂੰ ਰਹੇਗਾ।